ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਸੰਗਰਾਂਦ ਵਾਲੇ ਦਿਨ ਇਹ ਪਾਠ ਕਰੋ, ਚੰਗਾ ਸਮਾਂ ਸ਼ੁਰੂ ਹੋ ਜਾਵੇਗਾ, ਜੋ ਚਾਹੋਗੇ ਉਹੀ ਮਿਲੇਗਾ। ਸਾਧ ਸੰਗਤ ਜੀ, ਉਸ ਅਕਾਲ ਪੁਰਖ ਦਾ ਨਾਮ ਸਿਮਰਨ ਕੀਤਿਆਂ ਸਭ ਦਾਤਾਂ ਸਾਡੀ ਝੋਲੀ ਪੈ ਜਾਂਦੀਆਂ ਨੇ, ਪਰ ਅਸੀਂ ਫਿਰ ਵੀ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ, ਇਸ ਪਾਸੇ ਨਹੀਂ ਲੱਗਦੇ ਜਿਹੜਾ ਰਸਤਾ ਸਾਡੇ ਲਈ ਸਿੱਧਾ ਤੇ ਲਾਹੇਵੰਦ ਹੈ। ਇਸੇ ਹੀ ਤਰ੍ਹਾਂ ਕਹਿੰਦੇ ਨੇ ਕਿ ਇੱਕ ਨੌਜਵਾਨ ਮੁੰਡਾ ਆਪਦੀ ਜ਼ਿੰਦਗੀ ਦੇ 12 ਸਾਲ ਵਿੱਦਿਆ ਕਲਾ ਸਿੱਖਦਾ ਹੈ। ਉਸਨੇ ਆਪਦੀ ਜ਼ਿੰਦਗੀ ਦੇ 12 ਵਰ੍ਹੇ ਕਈ ਤਰ੍ਹਾਂ ਦੀਆਂ ਵਿੱਦਿਅਕ ਕਲਾ ਸਿੱਖਣ ਤੇ ਲਾ ਦਿੱਤੇ। ਵਿੱਦਿਆ ਪੂਰੀ ਹੋਣ ਤੋਂ ਬਾਅਦ ਜਦੋਂ ਉਹ ਘਰੇ ਆਉਂਦਾ ਹੈ ਤਾਂ ਆ ਕੇ ਆਪਣੇ ਪਿਤਾ ਜੀ ਨੂੰ, ਮਾਤਾ ਜੀ ਨੂੰ ਮਿਲਦਾ ਏ, ਬੜਾ ਹੀ ਖੁਸ਼ ਕਿ ਮੈਂ ਸਭ ਕੁਝ ਪਾ ਲਿਆ, ਹੁਣ ਮੈਂ ਨਿਪੁੰਨ ਹਾਂ, ਮੇਰੇ ਤੋਂ ਤੁਸੀਂ ਕੁਝ ਵੀ ਪੁੱਛ ਸਕਦੇ ਹੋ, ਜਿਹੜਾ ਵੀ ਸਵਾਲ ਤੁਹਾਡੇ ਮਨ ਵਿੱਚ ਹੈ ਤੁਸੀਂ ਮੈਨੂੰ ਕਰ ਸਕਦੇ ਹੋ ਤੇ ਮੈਂ ਉਸ ਦਾ ਜਵਾਬ ਤੁਹਾਨੂੰ ਉਸੇ ਵੇਲੇ ਦੇ ਦੇਵਾਂਗਾ। ਉਹ ਬੜੇ ਹੀ ਹੰਕਾਰ ਦੇ ਨਾਲ ਇੰਜ ਬੋਲ ਰਿਹਾ ਸੀ ਕਿ ਹੁਣੇ ਦੇ ਹੁਣੇ ਹੀ ਮੇਰੇ ਕੋਲੋਂ ਕੋਈ ਵੀ ਸਵਾਲ ਪੁੱਛ ਕੇ ਵੇਖੋ, ਮੈਂ ਝੱਟ ਉਹਦਾ ਉੱਤਰ ਦੇ ਦੇਣਾ ਏ। ਉਸ ਦੇ ਪਿਤਾ ਨੇ ਉਸ ਨੂੰ ਕਿਹਾ ਕਿ ਪੁੱਤਰ, ਤੂੰ ਇੰਨੇ ਚਿਰਾਂ ਤੋਂ ਘਰ ਆਇਆ ਏ, ਝੱਟ ਬੈਠ, ਸਭ ਨੂੰ ਮਿਲ, ਨਹਾ ਧੋ ਲਾ, ਰੋਟੀ ਪਾਣੀ ਖਾ, ਪ੍ਰਸ਼ਾਦਾ ਪਾਣੀ ਖਾਣ ਤੋਂ ਬਾਅਦ ਫਿਰ ਤੇਰੇ ਤੋਂ ਜਿਹੜਾ ਆਪਾਂ ਤੇਰੀ ਵਿੱਦਿਆ ਬਾਰੇ ਗੱਲ ਕਰਾਂਗੇ। ਪਿਤਾ ਦੇ ਕਹਿਣ ਤੇ ਉਸ ਨੇ ਪ੍ਰਸ਼ਾਦਾ ਪਾਣੀ ਛਕਿਆ, ਨਹਾਤਾ ਧੋਤਾ ਤੇ ਫਿਰ ਆ ਕੇ ਪਰਿਵਾਰ ਵਿੱਚ ਬੈਠਾ। ਹੁਣ ਉਸ ਨੂੰ ਇਹ ਸੀ ਕਿ ਕੋਈ ਮੈਨੂੰ ਸਵਾਲ ਪੁੱਛੇ ਤੇ ਮੈਂ ਉਹਦਾ ਜਵਾਬ ਦਿਆਂ। ਉਧਰ ਉਸਦੇ ਜਿਹੜੇ ਪਿਤਾ ਜੀ ਸੀ ਉਹ ਵੀ ਬੜੇ ਸੂਝਵਾਨ ਤੇ ਗਿਆਨਵਾਨ ਸੀ। ਉਹਨਾਂ ਨੇ ਜਿਹੜਾ ਪਹਿਲਾ ਹੀ ਸਵਾਲ ਉਸ ਤੋਂ ਪੁੱਛਿਆ, ਉਸ ਦਾ ਹੀ ਉੱਤਰ ਉਸ ਨੌਜਵਾਨ ਮੁੰਡੇ ਕੋਲੋਂ ਨਾ ਦਿੱਤਾ ਗਿਆ। ਪਿਤਾ ਨੇ ਪੁੱਤਰ ਨੂੰ ਪੁੱਛਿਆ ਕਿ ਪੁੱਤ ਦੱਸ, ਪਾਪ ਦਾ ਪਿਓ ਕੌਣ ਹੈ? ਉਹ ਸੋਚੀਂ ਪੈ ਗਿਆ, ਪਰੇਸ਼ਾਨ ਹੋ ਗਿਆ ਕਿ ਮੇਰੀ ਵਿੱਦਿਆ ਵਿੱਚ ਇਹ ਸਵਾਲ ਤਾਂ ਹੈਗਾ ਹੀ ਨਹੀਂ ਸੀ। ਉਸ ਤੋਂ ਜਵਾਬ ਨਾ ਦਿੱਤਾ ਗਿਆ। ਪਿਤਾ ਬਹੁਤ ਨਾਰਾਜ਼ ਹੋ ਗਏ, ਕਹਿਣ ਲੱਗੇ ਕਿ ਇੰਨਾ ਚਿਰ ਤੂੰ ਘਰੋਂ ਬਾਹਰ ਰਿਹਾ, 12 ਵਰ੍ਹੇ ਤੂੰ ਵਿੱਦਿਆ ਹਾਸਲ ਕੀਤੀ, ਪਰ ਤੇਰੇ ਕੋਲੋਂ ਇਸ ਸਵਾਲ ਦਾ ਜਵਾਬ ਨਹੀਂ ਦਿੱਤਾ ਗਿਆ, ਤੇ ਜੇ ਤੂੰ ਇਸ ਸਵਾਲ ਦਾ ਜਵਾਬ ਨਹੀਂ ਦੇ ਸਕਦਾ ਤਾਂ ਤੂੰ ਫਿਰ ਕੁਝ ਨਹੀਂ ਜਾਣਦਾ, ਤੇਰੀ ਵਿੱਦਿਆ ਫੇਲ ਆ। ਇਸ ਲੜਕੇ ਨੇ ਕਿਹਾ ਕਿ ਪਿਤਾ ਜੀ, ਮੈਂ ਤੁਹਾਡੇ ਇਸ ਸਵਾਲ ਦੇ ਜਵਾਬ ਲਈ ਫਿਰ ਜਾ ਰਿਹਾ ਹਾਂ ਤੇ ਮੈਂ ਜਵਾਬ ਲੈ ਕੇ ਹੀ ਘਰੇ ਵਾਪਸ ਆਵਾਂਗਾ, ਉਦੋਂ ਤੱਕ ਮੈਂ ਘਰ ਨਹੀਂ ਵੜਨਾ, ਭਾਵੇਂ ਮੈਨੂੰ ਫਿਰ 12 ਸਾਲ ਲੱਗ ਜਾਣ। ਉਹ ਫਿਰ ਇਹ ਗੱਲ ਕਹਿ ਕੇ ਤੇ ਘਰੋਂ ਚਲਾ ਜਾਂਦਾ ਹੈ। ਇਸੇ ਹੀ ਸਵਾਲ ਦਾ ਜਵਾਬ ਲੱਭਣ ਲਈ ਉਹ ਘਰ ਛੱਡ ਦਿੰਦਾ ਹੈ। ਭਟਕਦੇ ਭਟਕਦੇ ਸਵੇਰ ਤੋਂ ਸ਼ਾਮ ਹੋ ਜਾਂਦੀ ਆ ਤੇ ਉਸ ਨੂੰ ਪਾਣੀ ਦੀ ਪਿਆਸ ਲੱਗ ਜਾਂਦੀ ਆ। ਉਹ ਬਹੁਤ ਪਾਣੀ ਦੀ ਭਾਲ ਕਰਦਾ ਏ, ਪਰ ਉਸ ਨੂੰ ਪੀਣ ਯੋਗ ਪਾਣੀ ਕਿਤੋਂ ਨਹੀਂ ਮਿਲਦਾ। ਆਖਰਕਾਰ ਉਸ ਨੂੰ ਇੱਕ ਘਰ ਦਿਖਾਈ ਦਿੱਤਾ ਤੇ ਉਸ ਨੇ ਉਸ ਘਰ ਦਾ ਦਰਵਾਜ਼ਾ ਖਟਖਟਾਇਆ। ਅੰਦਰੋਂ ਇੱਕ ਔਰਤ ਬਾਹਰ ਆਉਂਦੀ ਹੈ ਤੇ ਉਸ ਔਰਤ ਤੋਂ ਉਹ ਪਾਣੀ ਦੀ ਮੰਗ ਕਰਦਾ ਹੈ। ਉਹ ਪਾਣੀ ਲਿਆ ਕੇ ਦੇ ਦਿੰਦੀ ਆ। ਪਾਣੀ ਪੀਣ ਤੋਂ ਬਾਅਦ ਉਹ ਨੌਜਵਾਨ ਉਸ ਔਰਤ ਨੂੰ ਉਸ ਦੀ ਜਾਤ ਗੋਤ ਪੁੱਛਣ ਲੱਗ ਜਾਂਦਾ ਹੈ ਕਿ ਤੁਸੀਂ ਕੌਣ ਆ, ਤੁਹਾਡਾ ਕੀ ਧਰਮ ਆ, ਕਿਹੜੀ ਗੋਤ ਹੈ ਤੁਹਾਡੀ? ਇਹ ਸਭ ਉਹ ਸਵਾਲ ਕਰਦਾ ਹੈ। ਪਰ ਉਹ ਔਰਤ ਅੱਗੋਂ ਕਹਿੰਦੀ ਆ ਕਿ ਇਹ ਗੱਲ ਤੂੰ ਨਾ ਪੁੱਛ, ਜੇ ਤੂੰ ਇਹ ਗੱਲ ਪੁੱਛਣੀ ਸੀ ਤਾਂ ਪਾਣੀ ਪੀਣ ਤੋਂ ਪਹਿਲਾਂ ਪੁੱਛ ਲੈਂਦਾ, ਹੁਣ ਤੈਨੂੰ ਕੋਈ ਫਾਇਦਾ ਨਹੀਂ। ਪਰ ਉਹ ਨੌਜਵਾਨ ਜ਼ੋਰ ਪਾਉਂਦਾ ਹੈ ਕਿ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੀ ਜਾਤ ਗੋਤ ਕੀ ਹੈ। ਜ਼ਿਆਦਾ ਜ਼ੋਰ ਪਾਉਣ ਤੋਂ ਬਾਅਦ ਉਹ ਔਰਤ ਦੱਸ ਦਿੰਦੀ ਹੈ ਕਿ ਮੈਂ ਇੱਕ ਵੇਸ਼ਵਾ ਹਾਂ। ਇਹ ਸਭ ਸੁਣ ਕੇ ਉਸ ਨੌਜਵਾਨ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਉਹ ਨੌਜਵਾਨ ਮੱਥੇ ਤੇ ਹੱਥ ਮਾਰ ਕਹਿੰਦਾ ਕਿ ਇਹ ਤੂੰ ਕੀ ਕੀਤਾ, ਮੈਂ ਤਾਂ ਅੱਗੇ ਹੀ ਬੜਾ ਪਰੇਸ਼ਾਨ ਸਾਂ ਤੇ ਉੱਤੋਂ ਤੂੰ ਮੈਨੂੰ ਪਾਪ ਦਾ ਭਾਗੀਦਾਰ ਬਣਾ ਦਿੱਤਾ। ਉਸ ਔਰਤ ਨੇ ਉਸ ਨੂੰ ਸਮਝਾਇਆ ਕਿ ਮੈਂ ਤੈਨੂੰ ਕਿਸੇ ਪਾਪ ਦਾ ਭਾਗੀਦਾਰ ਨਹੀਂ ਬਣਾਇਆ, ਤੂੰ ਪਿਆਸਾ ਸਾਂ ਤੇ ਤੂੰ ਦਰਵਾਜ਼ਾ ਖਟਖਟਾਇਆ ਤੇ ਮੈਨੂੰ ਤੇਰੇ ਤੇ ਇਨਸਾਨੀਅਤ ਦੇ ਨਾਂ ਤੇ ਤਰਸ ਆਇਆ ਤੇ ਮੈਂ ਤੈਨੂੰ ਪਾਣੀ ਪਿਆ ਦਿੱਤਾ। ਫਿਰ ਉਹ ਨੌਜਵਾਨ ਤੋਂ ਪੁੱਛਣ ਲੱਗਦੀ ਹੈ ਕਿ ਤੁਸੀਂ ਪਰੇਸ਼ਾਨ ਕਿਉਂ ਆ? ਉਹ ਸਾਰੀ ਗੱਲ ਦੱਸਦਾ ਹੈ ਕਿ ਮੈਂ ਇੱਕ ਸਵਾਲ ਦਾ ਜਵਾਬ ਲੱਭਣ ਲਈ ਘਰੋਂ ਨਿਕਲਿਆ ਏ। ਮੇਰੇ ਪਿਤਾ ਜੀ ਨੇ ਮੈਥੋਂ ਪੁੱਛਿਆ ਸੀ ਕਿ ਪਾਪ ਦਾ ਪਿਓ ਕੌਣ ਹੈ, ਜਿਸ ਦਾ ਜਵਾਬ ਮੇਰੇ ਕੋਲੋਂ ਨਹੀਂ ਦਿੱਤਾ ਗਿਆ। ਇਸ ਲਈ ਮੈਂ ਫਿਰ ਵਿੱਦਿਆ ਹਾਸਲ ਕਰਾਂਗਾ ਤੇ ਇਸ ਸਵਾਲ ਦਾ ਜਵਾਬ ਲੈ ਕੇ ਹੀ ਘਰ ਮੁੜਾਂਗਾ। ਉਸ ਔਰਤ ਨੂੰ ਉਸ ਨੌਜਵਾਨ ਤੇ ਤਰਸ ਆਉਂਦਾ ਹੈ। ਉਹ ਸੋਚਦੀ ਹੈ ਕਿ ਇਸ ਸਵਾਲ ਦਾ ਜਵਾਬ ਤਾਂ ਮੇਰੇ ਕੋਲ ਹੈ, ਪਰ ਜੇ ਮੈਂ ਸਿੱਧਾ ਸਿੱਧਾ ਇਸ ਨੂੰ ਦੱਸ ਦਿੱਤਾ ਤਾਂ ਇਸ ਨੂੰ ਸਮਝ ਨਹੀਂ ਆਉਣੀ, ਤੇ ਇਸ ਲਈ ਉਹ ਕੁਝ ਸੋਚਣ ਸਮਝਣ ਤੋਂ ਬਾਅਦ ਉਸ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੈਨੂੰ ਭੁੱਖ ਵੀ ਲੱਗੀ ਹੋਣੀ ਆ, ਤੂੰ ਥੱਕ ਚੁੱਕਾ ਹੈ, ਇੰਜ ਕਰ ਤੂੰ ਇੱਥੇ ਆਰਾਮ ਕਰ ਤੇ ਮੈਂ ਤੈਨੂੰ ਭੋਜਨ ਪ੍ਰਸ਼ਾਦਾ ਛਕਾ ਦਿੰਨੀ ਆ। ਪਹਿਲਾਂ ਤਾਂ ਉਹ ਨਾ ਨੁੱਕਰ ਕਰਦਾ ਏ, ਪਰ ਜਦੋਂ ਉਹ ਔਰਤ ਕਹਿੰਦੀ ਹੈ ਕਿ ਚੱਲ ਇਸ ਤਰ੍ਹਾਂ ਕਰ, ਜੇ ਤੇਰਾ ਮਨ ਨਹੀਂ ਮੰਨ ਰਿਹਾ ਤਾਂ ਤੂੰ ਮੇਰੇ ਕੋਲੋਂ ਰਾਸ਼ਨ ਪਾਣੀ ਲੈ ਲਾ ਤੇ 10 ਸੋਨੇ ਦੇ ਸਿੱਕੇ ਲੈ ਲਾ ਤੇ ਆਪਦਾ ਰਾਸ਼ਨ ਲੈ ਕੇ ਭੋਜਨ ਆਪ ਬਣਾ ਲਾ। ਉਹ ਝੱਟ ਤਿਆਰ ਹੋ ਜਾਂਦਾ ਏ। ਕਹਿੰਦਾ ਹੈ ਕਿ ਨਾਲੇ ਤਾਂ 10 ਸੋਨੇ ਦੇ ਸਿੱਕੇ ਮਿਲ ਰਹੇ ਆ ਤੇ ਉੱਤੋਂ ਸਾਰੀ ਰਸਦ ਮਿਲਦੀ ਪਈ ਆ, ਭੋਜਨ ਮੈਂ ਆਪੇ ਬਣਾਉਣਾ ਹੈ ਤੇ ਇਸ ਵਿੱਚ ਕੋਈ ਹਰਜ ਨਹੀਂ, ਮੈਂ ਸਭ ਕੁਝ ਇਸ ਤੋਂ ਲੈ ਲੈਣਾ। ਉਹ ਸਾਰਾ ਰਾਸ਼ਨ ਲੈਣ ਤੋਂ ਬਾਅਦ ਘਰੋਂ ਬਾਹਰ ਥੋੜ੍ਹੀ ਜਿਹੀ ਦੂਰ ਸਾਫ਼ ਜਗ੍ਹਾ ਤੇ ਭੋਜਨ ਪਕਾਉਣ ਦੀ ਕੋਸ਼ਿਸ਼ ਕਰਦਾ ਹੈ। ਉੱਥੇ ਉਹ ਔਰਤ ਫਿਰ ਆ ਜਾਂਦੀ ਆ ਤੇ ਕਹਿੰਦੀ ਹੈ ਕਿ ਕਿੱਧਰ ਤੂੰ ਧੂਏ ਵਿੱਚ ਮਰਦਾ ਰਵੇਂਗਾ, ਇੰਜ ਕਰ ਤੂੰ ਮੇਰੇ ਕੋਲੋਂ 10 ਸੋਨੇ ਦੇ ਸਿੱਕੇ ਹੋਰ ਲੈ ਲਈ ਤੇ ਇਹ ਭੋਜਨ ਵੀ ਤੈਨੂੰ ਮੈਂ ਬਣਾ ਦਿੰਨੀ ਆ। ਉਹ ਨੌਜਵਾਨ ਫਿਰ ਆਖਦਾ ਹੈ ਕਿ ਚੱਲ ਠੀਕ ਹੈ, ਮੈਨੂੰ ਕਿੰਨੇ ਵੇਖਣਾ, ਆਪੇ ਨਾਲੇ ਤਾਂ ਭੋਜਨ ਬਣਿਆ ਬਣਾਇਆ ਮਿਲ ਜਾਊਗਾ ਤੇ ਦੂਸਰਾ ਸਿੱਕੇ ਵੀ ਮਿਲ ਰਹੇ ਨੇ। ਉਹ ਤਿਆਰ ਹੋ ਜਾਂਦਾ ਹੈ। ਭੋਜਨ ਬਣਾਉਣ ਤੋਂ ਬਾਅਦ ਉਹ ਔਰਤ ਥਾਲੀ ਵਿੱਚ ਪਾ ਕੇ ਉਹ ਵੇਸ਼ਵਾ ਜਦੋਂ ਉਸ ਨੌਜਵਾਨ ਮੁੰਡੇ ਦੇ ਕੋਲ ਜਾਂਦੀ ਹੈ ਤੇ ਜਾ ਕੇ ਕਹਿੰਦੀ ਆ ਕਿ ਭਾਵੇਂ 10 ਸਿੱਕੇ ਹੋਰ ਲੈ ਲਵੀਂ, ਪਰ ਮੈਨੂੰ ਅੱਧੀ ਰੋਟੀ ਤੈਨੂੰ ਖਵਾ ਲੈਣ ਦੇ। ਸਿੱਕਿਆਂ ਦੇ ਲਾਲਚ 'ਚ ਆ ਕੇ ਉਹ ਲੜਕਾ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਰੋਟੀ ਹੀ ਤਾਂ ਹੈ, ਖਾਣੀ ਤਾਂ ਮੈਂ ਹੈ ਹੀ, ਭਾਵੇਂ ਤੁਸੀਂ ਮੈਨੂੰ ਖਵਾ ਦਿਓ। ਜਦੋਂ ਉਹ ਰੋਟੀ ਦੀ ਬੁਰਕੀ ਤੋੜਦੀ ਹੈ ਤੇ ਉਹ ਨੌਜਵਾਨ ਮੂੰਹ ਵਿੱਚ ਬੁਰਕੀ ਪਵਾਉਣ ਲੱਗਦਾ ਹੈ ਤਾਂ ਉਹ ਲੜਕੇ ਦੇ ਮੂੰਹ ਤੇ ਕੱਸ ਕੇ ਇੱਕ ਥੱਪੜ ਮਾਰ ਦਿੰਦੀ ਹੈ। ਜਦੋਂ ਉਸ ਦੇ ਮੂੰਹ ਤੇ ਥੱਪੜ ਜੜ ਦਿੰਦੀ ਹੈ ਤਾਂ ਉਹ ਥੱਪੜ ਖਾ ਕੇ ਬੜਾ ਹੈਰਾਨ ਹੁੰਦਾ ਹੈ ਕਿ ਇਹ ਮੇਰੇ ਨਾਲ ਕੀ ਹੋਇਆ, ਰੋਟੀ ਦੀ ਥਾਂ ਤੇ ਥੱਪੜ ਮੈਨੂੰ ਕਿਉਂ ਪਿਆ। ਉਸ ਵਕਤ ਉਹ ਵੇਸ਼ਵਾ ਕਹਿੰਦੀ ਹੈ ਕਿ ਇਹ ਹੈ ਪਾਪ ਦਾ ਪਿਓ। ਉਹ ਲੜਕਾ ਹੈਰਾਨ ਸੀ ਕਿ ਪਾਪ ਦਾ ਪਿਓ। ਫਿਰ ਉਸ ਵੇਸ਼ਵਾ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਜਦੋਂ ਤੂੰ ਮੇਰੇ ਹੱਥੋਂ ਪਾਣੀ ਪੀਤਾ, ਉਹ ਸੀ ਤੇਰਾ ਪਹਿਲਾ ਪਾਪ, ਯਾਨੀ ਕਿ ਉਹ ਤੇਰੇ ਕੋਲੋਂ ਗਲਤੀ ਹੋ ਗਈ ਸੀ ਤੇ ਉਹ ਮਾਫੀ ਦੇ ਲਾਇਕ ਸੀ। ਪਰ ਉਸ ਤੋਂ ਬਾਅਦ ਜਦੋਂ ਤੂੰ ਲਾਲਚ ਵਿੱਚ ਪੈ ਗਿਆ ਤੇ ਗਲਤੀ ਤੇ ਗਲਤੀ ਕਰੀ ਗਿਆ, ਤੂੰ ਸਭ ਤੋਂ ਪਹਿਲਾਂ ਪਹਿਲੇ 10 ਸਿੱਕੇ ਤੇ ਤੂੰ ਰਾਸ਼ਨ ਮੇਰੇ ਕੋਲੋਂ ਲਿਆ, ਤੇਰਾ ਪਹਿਲਾ ਪਾਪ। ਉਸ ਤੋਂ ਬਾਅਦ ਤੇਰਾ ਲਾਲਚ ਵੱਧ ਗਿਆ ਤੇ ਤੂੰ ਫਿਰ 10 ਸਿੱਕੇ ਤੇ ਭੋਜਨ ਮੇਰੇ ਕੋਲੋਂ ਪਕਵਾ ਲਿਆ। ਤੇ ਤੀਜਾ ਪਾਪ, ਤੂੰ ਰੋਟੀ ਬਣਵਾ ਕੇ ਮੇਰੇ ਕੋਲੋਂ ਖਾਣ ਬਾਰੇ ਜਦੋਂ ਸੋਚਿਆ ਤੇ ਨਾਲ 10 ਸਿੱਕਿਆਂ ਦਾ ਹੋਰ ਲਾਲਚ ਕੀਤਾ, ਯਾਨੀ ਕਿ ਕੁੱਲ ਮਿਲਾ ਕੇ ਸਿੱਕਿਆਂ ਦਾ ਤੇਰਾ ਲਾਲਚ ਵੱਧਦਾ ਗਿਆ ਤੇ ਤੂੰ ਆਪਦਾ ਲਕਸ਼ ਭੁੱਲ ਗਿਆ ਤੇ ਪਾਪ ਤੇ ਪਾਪ ਕਰਦਾ ਰਿਹਾ। ਲੋਭ ਤੇ ਲਾਲਚ ਇਹੀ ਹੈ ਪਾਪ ਦੇ ਪਿਓ। ਜੋ ਇਨਸਾਨ ਲਾਲਚ ਵਸ ਪੈ ਕੇ ਕਰੀ ਜਾਂਦਾ ਹੈ, ਕਰੀ ਜਾਂਦਾ ਹੈ ਤੇ ਦਲਦਲ ਵਿੱਚ ਫਸਦਾ ਜਾਂਦਾ ਹੈ। ਫਿਰ ਉਹ ਨੌਜਵਾਨ ਕਹਿੰਦਾ ਕਿ ਇਸ ਸਵਾਲ ਦਾ ਜਵਾਬ ਮੇਰੇ ਕੋਲ ਨਹੀਂ ਸੀ, ਮੈਂ ਤਾਂ ਇੰਨੀ ਵਿੱਦਿਆ ਹਾਸਲ ਕੀਤੀ, ਪਰ ਤੂੰ ਇੱਕ ਵੇਸ਼ਵਾ ਹੈ, ਤੈਨੂੰ ਇਸ ਸਵਾਲ ਦਾ ਕਿਵੇਂ ਪਤਾ ਸੀ? ਤੇ ਉਹ ਦੱਸਦੀ ਹੈ ਕਿ ਇਸੇ ਲਾਲਚ ਵਸ ਪੈ ਕੇ ਮੈਂ ਇੱਕ ਆਮ ਔਰਤ ਤੋਂ ਵੇਸ਼ਵਾ ਬਣੀ, ਇਸੇ ਲੋਭ ਲਾਲਚ ਨੇ ਮੈਨੂੰ ਇੱਥੋਂ ਤੱਕ ਲੈ ਆਂਦਾ, ਪਰ ਤੂੰ ਹਜੇ ਬਚ ਸਕਦਾ ਏਂ। ਉਹ ਨੌਜਵਾਨ ਕਹਿੰਦਾ ਕਿ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਫਿਰ ਉਹ ਵੇਸ਼ਵਾ ਕਹਿੰਦੀ ਹੈ ਕਿ ਇਸ ਤੋਂ ਤੂੰ ਉਸ ਪਰਮਾਤਮਾ ਦੇ ਨਾਮ ਸਿਮਰਨ ਨਾਲ ਬਚ ਸਕਦਾ ਏਂ। ਅਸੀਂ ਸੰਸਾਰੀ ਲੋਕ ਹਾਂ, ਤਰ੍ਹਾਂ ਤਰ੍ਹਾਂ ਦੇ ਵਿਕਾਰਾਂ ਵਿੱਚ ਫਸ ਜਾਂਦੇ ਹਾਂ। ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹ ਪੰਜ ਤਰ੍ਹਾਂ ਦੇ ਵਿਕਾਰ ਹਨ। ਜਿਵੇਂ ਤੈਨੂੰ ਆਪਦੀ ਵਿੱਦਿਆ ਦਾ ਹੰਕਾਰ ਹੋ ਗਿਆ ਤੇ ਹੁਣ ਤੈਨੂੰ ਪੈਸੇ ਤੇ ਸਿੱਕਿਆਂ ਦਾ ਲੋਭ ਪੈ ਗਿਆ ਤੇ ਤੀਜਾ ਤੂੰ ਮੇਰੇ ਮੋਹ ਵਿੱਚ ਫਸ ਰਿਹਾ ਸੀ। ਇਸੇ ਹੀ ਤਰ੍ਹਾਂ ਬਾਕੀ ਵੀ ਵਿਕਾਰ ਤੂੰ ਲਾਹ ਹੀ ਲੈਣੇ ਨੇ, ਪਰ ਜੇ ਤੂੰ ਸਭ ਤੋਂ ਬਚਣਾ ਹੈ ਤਾਂ ਰੱਬ ਦਾ ਨਾਮ ਸਿਮਰਨ ਕਰ, ਉਸ ਦੀ ਬੰਦਗੀ ਕਰਿਆ ਕਰ, ਜੋ ਉਸ ਪਰਮਾਤਮਾ ਨੇ ਦਿੱਤਾ ਉਸ ਦੀ ਰਜ਼ਾ ਵਿੱਚ ਰਹਿ, ਉਸ ਮਾਲਕ ਦਾ ਸ਼ੁਕਰਾਨਾ ਕਰਿਆ ਕਰ। ਪਰਮਾਤਮਾ ਦੇ ਨਾਮ ਸਿਮਰਨ ਵਿੱਚ ਇੰਨੀ ਸ਼ਕਤੀ ਹੈ, ਇੰਨੀ ਤਾਕਤ ਹੈ ਕਿ ਇਹ ਤੇਰੇ ਹਿਰਦੇ ਅੰਦਰ ਵਾਸ ਕਰ ਜਾਣਗੇ ਤੇ ਤੂੰ ਆਪੇ ਹੀ ਇਸ ਲਾਲਚ ਜਾਣੀ ਪਾਪ ਦੇ ਪਿਓ ਤੋਂ ਬਚ ਜਾਣਾ ਹੈ। ਤਾਂ ਸਾਧ ਸੰਗਤ ਜੀ, ਅਸੀਂ ਵੀ ਅੱਜ ਦੀ ਇਸ ਕਹਾਣੀ ਤੋਂ ਪਿਤਾ ਵੱਲੋਂ ਪੁੱਛੇ ਉਸ ਨੌਜਵਾਨ ਤੋਂ ਸਵਾਲ ਜਾਣੀ ਪਾਪ ਦਾ ਪਿਓ ਕੌਣ ਹੈ, ਉਸ ਤੋਂ ਬਚਣਾ ਹੈ ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਵੀ ਜ਼ਿਆਦਾ ਨਹੀਂ ਤਾਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇੱਕ japji sahib ਜੀ ਦਾ ਪਾਠ, japji sahib ਜੀ ਦੀ ਬਾਣੀ ਅਸੀਂ ਜ਼ਰੂਰ ਪੜ੍ਹੀਏ, ਸੁਣੀਏ ਤੇ ਆਪਦੇ ਹਿਰਦੇ ਅੰਦਰ ਵਸਾਈਏ, ਜਿਸ ਨਾਲ ਸਾਰਾ ਦਿਨ ਸਾਡੇ ਅੰਦਰ ਚੰਗੇ ਵਿਚਾਰ ਆਉਂਦੇ ਰਹਿਣ। japji sahib ਜੀ ਦੀ ਬਾਣੀ ਪੜ੍ਹਨ ਵਾਲੇ ਇਨਸਾਨ ਨੂੰ ਗੁੱਸਾ ਨਹੀਂ ਆਉਂਦਾ। ਕੋਈ ਵੀ ਇਨਸਾਨ ਜੋ ਰੱਬ ਤੇ ਵਿਸ਼ਵਾਸ ਰੱਖਦਾ ਹੈ, ਬਾਣੀ ਪੜ੍ਹਦਾ ਸੁਣਦਾ ਹੈ, ਉਹ ਮਾੜਾ ਕੰਮ ਨਹੀਂ ਕਰਦਾ। ਉਸ ਨੂੰ ਉਸ ਅਕਾਲ ਪੁਰਖ ਦਾ ਭੈ ਹੁੰਦਾ ਹੈ ਕਿ ਉਹ ਹੈ ਤੇ ਸਭ ਕੁਝ ਦੇਖ ਰਿਹਾ ਏ। ਉਸ ਇਨਸਾਨ ਦਾ ਵਿਸ਼ਵਾਸ ਭਰੋਸਾ ਉਸ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਪੱਕਾ ਹੋ ਜਾਂਦਾ ਹੈ। ਉਹ ਸਭ ਡੋਰਾਂ ਆਪਦਾ ਚੰਗਾ ਮਾੜਾ ਉਸ ਪਰਮਾਤਮਾ ਤੇ ਸੁੱਟ ਦਿੰਦਾ ਹੈ। ਇਸ ਲਈ ਉਸ ਦੇ ਨਾਮ ਦਾ ਸਹਾਰਾ ਲਓ, ਬਾਣੀ ਪੜ੍ਹੋ ਤੇ ਘੱਟੋ ਘੱਟ ਇੱਕ japji sahib ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਿਆ ਕਰੋ। ਤਾਂ ਸਾਧ ਸੰਗਤ, ਜੇ ਅੱਜ ਦੀ ਇਸ ਵੀਡੀਓ ਵਿੱਚ ਤੁਸੀਂ ਵੀ ਕੋਈ ਸਿੱਖਿਆ ਲਈ, ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।